ਕਹਿੰਦਾ, ਸੱਥ ਵਿੱਚ ਬਹਿ ਕੇ 10 12 ਕਰਨ ਵਿਚਾਰਾਂ ਢਾਡੀ ਤੇ ਵਾਰਾਂ। ਸੱਥ ਵਿੱਚ ਬਹਿ ਕੇ 10 12 ਕਰਨ ਵਿਚਾਰਾਂ ਢਾਡੀ ਤੇ ਵਾਰਾਂ। ਪਹਿਲਾਂ ਵਾਲਾ ਸਮਾਂ ਚੰਗਾ ਸੀ, ਜਿੰਨੀ ਖਾ ਲਈ ਓਨੀ ਚੰਗੀ, ਨਾ ਕੋਈ ਪੁੱਠਾ ਪੰਗਾ ਸੀ, ਨਾ ਕੋਈ ਪੁੱਠਾ ਪੰਗਾ ਸੀ। ਪਹਿਲਾਂ ਵਾਲਾ ਕਹਿੰਦੇ ਸਮਾਂ ਚੰਗਾ ਸੀ। ਸਤਿ ਸ਼੍ਰੀ ਅਕਾਲ ਜੀ। ਪਿੰਡਾਂ ਵਿੱਚੋਂ ਪਿੰਡ ਦੀ ਟੀਮ ਤੁਹਾਡੇ ਸਾਹਮਣੇ, ਜਿਵੇਂ ਪੰਜਾਬ ਦੇ ਸੋਹਣੇ ਸੋਹਣੇ ਪਿੰਡਾਂ ਦੇ ਵਲੌਗ ਬਣਾਉਂਦੀ ਹੈ। ਅੱਜ ਪਿੰਡ ਜ਼ਿਲ੍ਹਾ ਬਠਿੰਡਾ ਦੇ ਪਿੰਡ Lehri ਦੇ ਵਿੱਚ ਪਹੁੰਚੇ ਹੋਏ ਤੇ ਬਾਬੇ ਵਰਗੇ ਨਾਲ ਗੱਲਾਂ ਬਾਤਾਂ ਕਰਾਂਗੇ। ਉਹੀ ਸੱਥਾਂ ਬੋਹੜਾਂ ਦੀਆਂ, ਖੇਤਾਂ ਦੀਆਂ, ਵੱਟਾਂ ਦੀਆਂ, ਹੁਣ ਦੇ ਪੰਜਾਬ ਦੀਆਂ ਤੇ ਪੁਰਾਣੇ ਪੰਜਾਬ ਦੀਆਂ ਗੱਲਾਂ ਬਾਤਾਂ ਬਾਬੇ ਨਾਲ, ਬਜ਼ੁਰਗਾਂ ਨਾਲ। ਸਤਿ ਸ਼੍ਰੀ ਅਕਾਲ ਬਾਪੂ ਜੀ। ਪਹਿਲਾਂ ਧੰਨਵਾਦ ਬਾਪੂ ਜੀ ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੱਤਾ ਜੀ। ਤੇ ਬਾਪੂ ਜੀ, ਆਪਣੇ ਪਿੰਡ Lehri ਦੇ ਵਿੱਚ ਕੋਈ ਪਿਛੋਕੜ ਇਤਿਹਾਸ ਦੇ ਬਾਰੇ ਦੱਸ ਦਿਓ ਸਾਨੂੰ।
ਇਤਿਹਾਸ ਪਿਛੋਕੜ ਜੀ, ਪਹਿਲਾਂ ਸਾਡਾ ਪਿੰਡ ਸੀਗਾ ਜੀ ਸਾਰਾ ਸਿੱਧੂਆਂ ਦਾ।
ਨੇੜੇ ਆ ਜੀ। ਠੀਕ ਹੈ ਜੀ।
ਹੁਣ ਵੀ ਸਿੱਧੂਆਂ ਦੇ ਘਰ ਹੀ ਨਹੀਂ ਜਾਂਦੇ। ਸਾਰਾ ਪਿੰਡ ਇਕੱਠਾ ਬਹਿ ਕੇ ਸਾਰਾ ਕੰਮ ਕਰਦਾ। ਕੋਈ ਇੱਥੇ ਦਰਿਆ ਫਰਿਆਦ ਨਹੀਂ ਕਿਸੇ ਨਾਲ, ਗਰੀਬ ਨਾਲ ਜਾਂ ਅਮੀਰ ਨਾਲ। ਚੰਗਾ ਗੁਰਦੁਆਰਾ, ਚੰਗੀ ਧਰਮਸ਼ਾਲਾ, ਚੰਗੀ ਪੰਚਾਇਤ ਹੈ, ਚੰਗੇ ਕੰਮ ਕਰਦੀ ਹੈ, ਕੋਈ ਮਾੜਾ ਕੰਮ ਨਹੀਂ ਕਰਦਾ ਪਿੰਡ 'ਚ। ਲੜਾਈ ਟੰਟਾ ਨਹੀਂ ਸਾਡੇ ਪਿੰਡ 'ਚ ਕੋਈ ਵੀ ਕਿਸੇ ਨਾਲ ਜੋ ਜੋ ਦੋਸ਼ ਭਾਵਨਾ ਨਹੀਂ ਹੈ। ਪਾਣੀ ਦਾ ਤੋੜਾ ਜ਼ਰੂਰ ਹੈ।
ਠੀਕ ਹੈ। ਤੇ ਬਾਪੂ ਜੀ, ਆਪਣੇ ਪਿੰਡ ਦੀ Lehri ਦੀ ਆਬਾਦੀ ਕਿੰਨੀ ਕੁ ਹੈ ਜੀ?
ਆਬਾਦੀ ਤਾਂ ਹੋਊਗਾ ਜੀ 4000 ਦੇ ਨੇੜੇ।
ਠੀਕ ਹੈ ਜੀ। ਤੇ ਆਪਣੇ ਪਿੰਡ ਦੇ ਵਿੱਚ ਸਕੂਲ ਹੈ?
ਸਕੂਲ ਤਾਂ ਇੱਕ ਤਾਂ ਆਹ ਸੀ ਜੀ।
ਠੀਕ ਹੈ ਜੀ, ਆਂਗਣਵਾੜੀ।
ਬੁੜੀਆਂ ਵਾਲਾ ਆਊਗਾ। ਇੱਕ ਸਕੂਲ ਉੱਥੇ ਹੈ ਜੀ ਡੇਰੇ ਕੋਲੇ, 10ਵੀਂ ਦਾ ਵੀ ਹੈ ਅਤੇ ਛੋਟਾ ਵੀ ਹੈ। ਇੱਕ ਇੱਧਰ ਹੈ ਜੀ 12ਵੀਂ 13ਵੀਂ ਦਾ ਇੱਥੇ।
ਠੀਕ ਹੈ। ਤੇ ਬਾਪੂ ਜੀ, ਆਪਣੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ, ਮੰਦਿਰ ਹੈ, ਮਸੀਤਾਂ ਕਿੰਨੇ ਕੁ ਨੇ ਜੀ ਧਾਰਮਿਕ ਸਥਾਨ?
ਇੱਕ ਤਾਂ ਜੀ ਗੁਰਦੁਆਰਾ ਹੈ, ਇੱਕ ਉਹਦਾ ਡੇਰਾ ਬਸ, ਹੋਰ ਨਹੀਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਗੁਰਦੁਆਰਿਆਂ ਦੇ ਵਿੱਚ ਬਾਪੂ ਜੀ ਹਰ ਧਰਮ ਲਈ ਖੁੱਲ੍ਹੇ, ਚਾਰੇ ਦਰਵਾਜ਼ੇ ਖੁੱਲ੍ਹੇ ਹੈ ਜੀ?
ਹਾਂ ਜੀ, ਕੋਈ ਆਓ ਕੋਈ ਆਓ।
ਹਰ ਧਰਮ ਦਾ ਸਤਿਕਾਰ ਹੈ ਜੀ।
ਹਾਂ, ਸਭ ਨੂੰ ਰੋਟੀ ਲੰਗਰ ਚਾਹ ਪਾਣੀ ਮਿਲੂਗਾ ਬੈਠ ਕੇ ਬੈਠੇ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਪੂ ਜੀ, ਜਿਵੇਂ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਦੇ ਨੌਜਵਾਨ ਨਸ਼ਿਆਂ ਦੇ ਵੱਲ ਬਹੁਤ ਲੱਗਦੇ ਨੇ, ਤੇ ਆਪਣੇ ਪਿੰਡ ਦੇ ਪੱਧਰ ਦੇ ਤੌਰ ਤੇ ਨਸ਼ਿਆਂ ਤੋਂ ਬਚਾਉਣ ਲਈ ਕੁਛ ਕੀਤਾ ਜਾਂਦਾ ਜੀ, ਟੂਰਨਾਮੈਂਟ ਜਿਵੇਂ?
ਪਿੰਡ ਬਹੁਤ ਬਾਰੇ ਇੱਥੇ ਟੂਰਨਾਮੈਂਟ ਕਰਿਆ ਸੀ ਜੀ ਬਹੁਤ ਵੱਡਾ ਸਾਰੇ ਜ਼ਿਲ੍ਹਿਆਂ ਦਾ। ਉਹਦੇ 'ਚ ਉਦਘਾਟਨ ਵੀ ਕੀਤਾ ਸੀ DC ਨੇ ਵੀ ਭਾਈ ਤੁਸੀਂ ਟੂਰਨਾਮੈਂਟ ਕਰਾਓ, ਤੁਹਾਡੀ ਮਦਦ ਕਰਾਂਗੇ। ਪਿੰਡ ਦੇ ਮੁੰਡਿਆਂ ਨੇ ਉਪਰਾਲਾ ਕਰਕੇ ਬਹੁਤ ਕੁਛ ਕੀਤਾ ਸੀ, ਕਾਰਾਂ ਵੀ ਦਿੱਤੀਆਂ, ਮੋਟਰਸਾਈਕਲ ਵੀ ਦਿੱਤੇ ਖੇਡਣ ਵਾਲਿਆਂ ਨੂੰ। ਅਤੇ ਉਹ ਤੋਂ ਬਾਅਦ ਜੀ ਉਹ ਸੀ ਨਸ਼ੇ ਬਾਰੇ ਵੀ ਉਹਨਾਂ ਨੇ ਆਖਿਆ ਵੀ ਭਾਈ ਮਾੜਾ ਜਿਹਾ ਕੰਟਰੋਲ ਕਰੋ।
ਬਿਲਕੁਲ
ਪਰਸੋਂ ਚੌਥੇ ਡਿਊਟੀ ਆਇਆ ਸੀਗਾ, ਪੰਚਾਇਤ ਨੂੰ ਆਖਣ ਲੱਗਾ ਵੀ ਭਾਈ ਕੋਈ ਨਸ਼ਾ ਪੱਤਾ ਕਰਦਾ ਤਾਂ ਸਾਨੂੰ ਦੱਸੋ। ਪੰਚਾਇਤ ਦਾ ਜੀ ਸਾਨੂੰ ਕੀ ਕੋਈ ਦੱਸ ਕੇ ਕਰਦਾ।
ਬਿਲਕੁਲ ਜੀ। ਕਹਿੰਦਾ, ਘਰ ਵਿੱਚ ਕੋਈ ਦੁੱਧ ਨਾ ਰਿੜਕੇ, ਨਸ਼ਿਆਂ ਨਾਲ ਭਰੇ ਭੜੋਲੇ। ਘਰ ਵਿੱਚ ਕੋਈ ਦੁੱਧ ਨਾ ਰਿੜਕੇ, ਨਸ਼ਿਆਂ ਨਾਲ ਭਰੇ ਭੜੋਲੇ। ਮਿਹਦੇ ਕਮਜ਼ੋਰ ਹੋ ਗਏ, ਪਚਦੇ ਨਹੀਂ ਕੱਚੇ ਛੋਲੇ। ਮਿਹਦੇ ਕਮਜ਼ੋਰ ਹੋ ਗਏ, ਪਚਦੇ ਨਹੀਂ ਕੱਚੇ ਛੋਲੇ। ਬਾਪੂ ਜੀ, ਇੱਕ ਲਾਸਟ ਸਵਾਲ ਕਰੂੰਗਾ ਜੀ। ਜਿਵੇਂ ਆਪਾਂ ਵੇਖਦੇ ਹਾਂ ਅੱਜ ਕੱਲ੍ਹ ਦੀ ਜਵਾਨੀ ਦਾ ਤੇ ਤੁਹਾਡਾ ਦਾ, ਅੱਜ ਕੱਲ੍ਹ ਦੇ ਬੱਚੇ ਸਾਡੇ 30, 31, 32 ਸਾਲ ਦੀ ਉਮਰ ਘੱਟ ਹੀ ਭੋਗਦੇ ਨੇ, ਦੇਖਦੇ ਅਟੈਕ ਹੋ ਜਾਂਦੇ ਨੇ, ਕੁਛ ਹੋਰ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਨੇ। ਪਰ ਤੁਹਾਡੀ ਉਮਰ ਵੇਖ ਕੇ ਲੱਗਦਾ ਕਿ ਪੁਰਾਣੀਆਂ ਖੁਰਾਕਾਂ ਖਾਧੀਆਂ ਨੇ, ਹੈ ਨਾ? ਜਿਵੇਂ ਕਹਿੰਦੇ ਹੁੰਦੇ ਸੀ, ਰੱਜ ਕੇ ਖਾਓ ਤੇ ਦੱਬ ਕੇ ਵਾਹੋ ਸਰੀਰ ਨੂੰ, ਹੈ ਨਾ ਜੀ? ਇਹ ਬਾਪੂ ਜੀ, ਪਹਿਲਾਂ ਵਾਲੀਆਂ ਖੁਰਾਕਾਂ ਵਧੀਆ ਸੀ ਕਿ ਹੁਣ ਵਾਲੀਆਂ ਖੁਰਾਕਾਂ ਵਧੀਆ ਨੇ ਜੀ?
ਖੁਰਾਕਾਂ ਜਿਹੜੀਆਂ ਵੀ ਸੀ ਪਹਿਲਾਂ, ਉਹ ਤਾਂ ਸਾਡੀਆਂ ਆਪਦੇ ਹੱਥਾਂ ਦੀਆਂ ਕਮਾਈਆਂ ਕਰੀਆਂ ਹੋਈਆਂ ਸੀ।
ਹਾਂਜੀ। ਬਿਲਕੁਲ ਜੀ।
ਬਾਜਰਾ ਡੋਂਦੇ ਹੁੰਦੇ, ਛਿੱਟੇ ਚੱਬੀ ਜਾਂਦੇ।
ਠੀਕ ਹੈ ਜੀ।
ਟਿੱਬਿਆਂ ਤੇ ਚਿੱਬੜ ਖਾਈ ਜਾਂਦੇ, ਮਤੀਰੀਆਂ ਖਾਈ ਜਾਂਦੇ। ਫਿਰ ਜਦੋਂ ਗਾਹਾਂ ਸਿਆਲ ਚ ਆਉਂਦੇ, ਛੋਲਿਆਂ ਦੀਆਂ ਹੋਲਾਂ ਕਰ ਕਰ ਖਾਈ ਜਾਂਦੇ, ਪਾਣੀ ਲਾਉਂਦੇ ਜਾਂ ਖੇਤ ਭੱਤਾ ਖੋਤਣ ਜਾਂਦੇ। ਹੁਣ ਤਾਂ ਸਾਨੂੰ ਜਾਂ ਹੱਟਾਂ ਤੋਂ ਪਤੌੜ ਮਿਲਦੇ ਨਾ ਜਾਂ ਬਿਸਕੁਟ ਮਿਲਦੇ, ਹੋਰ ਤਾਂ ਕੁਛ ਨਹੀਂ ਖਾਣ ਨੂੰ।
ਸਹੀ ਗੱਲ ਹੈ, ਉਹੀ ਜ਼ਹਿਰੀ ਖਾਣਾ ਦਾ ਨਾ ਹੋ ਗਿਆ।
ਹਾਂ। ਮੇਰੀ ਉਮਰ 88 ਸਾਲ ਦੀ ਹੋ ਗਈ।
ਹਾਂਜੀ।
ਕੋਈ ਨਸ਼ਾ ਨਹੀਂ ਖਾਂਦਾ ਮੈਂ ਹਾਲੇ।
ਬਿਲਕੁਲ ਜੀ।
ਇੱਕ ਇਹਦੀ ਗੋਲੀ ਬਲੱਡ ਦੀ ਜ਼ਰੂਰ ਖਾਂਦਾ।
ਕਹਿੰਦਾ ਗੱਭਰੂ ਅਣਜਾਣ ਹੋ ਗਏ ਲਾਭ ਜਾਂ ਹਾਨੀ ਤੋਂ, ਗੱਭਰੂ ਅਣਜਾਣ ਹੋ ਗਏ ਲਾਭ ਜਾਂ ਹਾਨੀ ਤੋਂ, ਵੱਜਣੀ ਨਹੀਂ 50 ਸ਼ੇਰਾ ਚੜ੍ਹਦੀ ਜਵਾਨੀ ਤੋਂ। ਬਾਪੂ ਜੀ ਕਹਿੰਦੇ 88 ਸਾਲ ਦੀ ਉਮਰ ਹੈ, ਪਰ ਸਾਡੀ ਅੱਜ ਕੱਲ੍ਹ ਦੀ ਨੌਜਵਾਨੀ ਮੈਨੂੰ ਲੱਗਦਾ 50 ਵੀ ਮਸਾਂ ਭੋਗਦੀ ਹੈ। ਤੇ ਬਾਪੂ ਜੀ, ਕੀ ਕਰਨਾ, ਪਹਿਲਾਂ ਖੁਰਾਕਾਂ 'ਚ ਰੇਹਾਂ ਸਪਰੇਆਂ ਘੱਟ ਪਾਉਂਦੇ ਸੀਗੇ, ਹੁਣ ਜ਼ਿਆਦਾ ਪਾਉਂਦੇ ਨੇ। ਹੁਣ ਤਾਂ ਜੀ ਇੱਕ ਗੱਟਾ ਪਾ ਲੈਣਾ, ਦੋ ਪਾ, ਮੇਰਾ ਝਾੜ ਉਹ ਤੋਂ ਘੱਟ ਨਾ ਜਾਵੇ।
ਦੇਖੋ ਜੀ, 1962 ਚ ਸਾਡੇ ਮੁਰੱਬੇਬੰਦੀ ਹੋਈ ਹੈ।
ਠੀਕ ਹੈ ਜੀ।
ਉਸ ਤੋਂ ਪਹਿਲਾਂ ਗ੍ਰਾਮ ਸੇਵਕ ਆਉਂਦਾ ਗਾ, ਐਵੇਂ 10 ਦੇ ਦਿੰਦਾ, ਦੋ ਕਿਆਰੇ ਬਿਜਾ ਤੇ ਨਰਮੇ ਦੇ ਜਾਂ ਚਾਰ ਕਿਆਰੀਆਂ ਬਿਜਾਤੀਆਂ, ਉਹਦੇ ਚ ਇੰਨੀ ਇੰਨੀ ਯੂਰੀਆ ਰੇਹ ਪਵਾਉਂਦਾ ਹੁੰਦਾ।
ਠੀਕ ਹੈ ਜੀ।
ਯੂਰੀਆ। ਇੱਕ ਫਿਰ ਛੋਲਿਆਂ ਗੁਆਰੇ ਦੇ ਦਾਣੇ ਵਰਗੀ ਹੁੰਦੀ, ਉਹਦਾ ਗੱਟਾ ਪਵਾਉਂਦਾ ਕਿੱਲੇ 'ਚ।
ਠੀਕ ਹੈ ਜੀ।
ਉਸ ਤੋਂ ਬਾਅਦ ਤਾਂ ਇਹੋ ਜਿਹਾ ਕੰਮ ਚੱਲਿਆ, ਹੁਣ ਤਾਂ 5-6 ਕਿੱਲਿਆਂ ਤੇ ਜਾ ਸਕਿਆ ਗੱਟਾ।
ਠੀਕ ਹੈ ਜੀ।
ਪੰਜ ਗੱਟੇ ਤੇ ਛੇ ਠੋਕਦੇ, ਕੋਈ ਯੂਰੀਆ ਪਾਤੀ, ਕੋਈ ਡੀਏ ਪਾਤੀ, ਕੋਈ ਕਾ ਹੋਰ ਚੱਲੀ ਹੈ, ਪਤਾ ਨਹੀਂ ਕੀ, ਉਹ ਟੋਕਾ ਟਾਕੀ ਪੈਂਦੀ ਹੈਗੀ, ਐਡੀ ਕੁ ਥੈਲੀ ਜਿਹੀ ਹੁੰਦੀ ਹੈ, ਉਹਦੇ ਕਿ 5 ਕਿੱਲੇ 'ਚ ਪੈਂਦੀ ਉਹ।
ਠੀਕ। ਜਿਵੇਂ ਬਾਪੂ ਜੀ, ਇੱਕ ਬਹੁਤ ਵਧੀਆ ਚੰਗਾ ਲੱਗਿਆ ਤੁਹਾਡਾ, ਜਿਵੇਂ ਤੁਸੀਂ ਬੈਠੇ ਹੋ ਨਾ ਜੀ, ਚਾਰ ਹੀ ਦੋਸਤ ਲਾ ਲਓ ਕਿ ਮਿੱਤਰ ਬੈਠੇ ਹੋ, ਗੂੜ੍ਹੀ ਸਾਂਝ ਲੱਗਦੀ ਹੈ। ਪਰ ਅੱਜ ਕੱਲ੍ਹ ਸਾਡੇ ਨੌਜਵਾਨ ਫੋਨਾਂ ਦਾ ਬੜਾ ਸ਼ਿਕਾਰ ਹੋਏ ਨੇ। ਘਰ ਦੇ ਵਿੱਚ ਨਾ ਹਰੇਕ ਜੀਅ ਕੋਲੇ ਫੋਨ ਹੈ। ਦੁੱਖ ਸੁੱਖ ਦਾ ਕੀ ਕਰਨਾ, ਬੇਬੇ ਬਾਪੂ ਕੋਲੇ ਬੈਠਣਾ, ਯਾਰ ਦੋਸਤ ਮਿੱਤਰਾਂ 'ਚ ਵੀ ਨਹੀਂ ਬਹਿੰਦੇ। ਜੇ ਬਹਿੰਦੇ ਆ ਤਾਂ ਆਪੋ ਆਪਣੇ ਫੋਨ ਲੈ ਕੇ ਬਹਿੰਦੇ ਨੇ। ਮੈਂ ਦੇਖਿਆ ਹੋਣਾ ਤੁਹਾਡੇ ਕੋਲ ਵੀ ਫੋਨ ਨਹੀਂ ਹੋਣਾ। ਇਹ ਗੱਲ ਫੋਨਾਂ ਦਾ ਵੀ ਸ਼ਿਕਾਰ ਹੋਇਆ ਬਾਪੂ ਜੀ, ਕਿਤੇ ਕਿਤੇ ਨੁਕਸਾਨ ਹੈਗਾ ਫੋਨਾਂ ਦਾ ਵੀ?
ਉਹਨਾਂ ਦਾ ਬਹੁਤ ਕੁਛ ਹੋਇਆ ਜੀ।
ਹਾਂਜੀ।
ਉੱਧਰੋਂ ਵੀ ਸੱਦ ਲੈਂਦੇ, ਸੱਦ ਲੈਂਦੇ ਵੀ ਆ ਜਾ ਫਲਾਣੇ ਨਾਲ ਕੁੱਟ ਕੇ ਆਉਣਾ, ਲੜ ਕੇ ਆਉਣਾ, ਉਹ ਫੋਨਾਂ 'ਚ ਇਕੱਠੇ ਹੋ ਜਾਂਦੇ।
ਠੀਕ ਹੈ।
ਤੇ ਅੱਗੇ ਫੋਨ ਨਾ ਹੁੰਦੇ ਸੀਗੇ, ਅੱਗੇ ਤਾਂ ਜੇ ਤੈਨੂੰ ਨਾ ਕਿਸੇ ਦਾ ਰੌਲਾ ਹੁੰਦਾ ਤਾਂ ਮੈਂ ਤੈਨੂੰ ਸੱਦਣ ਜਾਂਦਾ, ਰਾਹ 'ਚੋਂ ਮੋੜ ਦਿੰਦੇ, ਉਹ ਲੜੋ ਨਾ ਭਾਈ।
ਬਿਲਕੁਲ ਜੀ। ਅੱਖ ਦੀ ਘੂਰ ਤੋਂ ਡਰਦੇ ਸੀ, ਮੇਰਾ ਤਾਇਆ ਬੈਠਾ, ਚਾਚਾ ਬੈਠਾ, ਅੱਜ ਕੱਲ੍ਹ ਪਰਦੇ ਚ।
ਲੜ ਨਹੀਂ ਦਿੰਦੇ ਸੀ ਕਿਸੇ ਨੂੰ।
ਬਿਲਕੁਲ।
ਹੁਣ ਤਾਂ ਉਦੋਂ ਹੀ ਪਤਾ ਲੱਗਦਾ ਵੀ ਫਲਾਣੇ ਰਾਹ ਤੇ ਖੜ੍ਹੇ ਸੀ ਜਾਂ ਉਹ ਖੇਤੋਂ ਆਉਂਦੇ ਸੀ, ਉਹਨੂੰ ਕੁੱਟ ਕੇ ਭੱਜ ਗਏ।
ਬਿਲਕੁਲ।
ਕੋਈ ਪਿੰਡ ਦਾ ਨਹੀਂ ਪਤਾ ਲੱਗਦਾ, ਕੋਈ ਪਿੰਡ ਦਾ, ਕੋਈ ਕਿੱਥੋਂ ਦਾ, ਬਾਹਰ ਦਾ, ਮੋਟਰਸਾਈਕਲਾਂ ਤੇ ਆਉਂਦੇ, ਲੁੱਟ ਕੇ ਖੋਹ ਕੇ ਬਾਹ ਬਣ ਗਏ ਨੇ।
ਬਾਪੂ ਜੀ, ਕੀ ਸੁਨੇਹਾ ਦੇਣਾ ਚਾਹੁੰਦੇ ਸਾਡੇ ਚੈਨਲ ਰਾਹੀਂ?
ਸੁਨੇਹਾ ਤੁਹਾਨੂੰ ਮੈਂ ਇਹ ਦੇਣਾ ਚਾਹੁੰਦਾ ਵੀ ਜਿਹੜਾ ਅੰਗਰੇਜ਼ਾਂ ਦੇ ਰਾਜ ਨੂੰ ਇਹਨਾਂ ਨੇ ਹੁਣ ਵਾਲੇ ਲੀਡਰਾਂ ਨੇ ਉਹ ਵੀ ਚੰਗਾ ਕਹਾ।
ਠੀਕ ਹੈ ਜੀ।
ਜੇ ਅੱਗੇ ਡਾਕੂ ਸੀਗੇ, ਡਾਕਾ ਮਾਰਦੇ ਸੀ ਤਾਂ ਕਿਸੇ ਵੱਡੇ ਸ਼ਾਹ ਦੇ ਮਾਰਦੇ ਸੀ। ਹੁਣ ਵਾਲੇ ਮਾਰਦੇ ਤਾਂ ਜਿਹੜਾ ਖੇਤੋਂ ਆਉਂਦਾ ਗਾ, ਉਹਦੇ ਕੋਲ 50 ਰੁਪਏ ਹੁੰਦੇ ਸੀਗੇ, ਉਹੀ ਖੋਹ ਲੈਂਦੇ, ਹੋਰ ਤਾਂ ਕੀ ਖੋਹਣਾ ਸੀ।
ਬਿਲਕੁਲ।
ਮੋਬਾਈਲ ਖੋਹ ਲੈਂਦੇ ਨੇ।
ਬਿਲਕੁਲ ਜੀ।
ਜੇ ਕੋਈ ਤਕੜਾ ਬੰਦਾ, ਉਹਦਾ ਮੋਟਰਸਾਈਕਲ ਖੋਹ ਲੈਂਦੇ।
ਖਰਚੇ ਬਾਹਲੇ ਹੋ ਗਏ, ਆਮਦਨ ਦੇ ਸਾਧਨ ਘੱਟ ਹੋ ਗਏ। ਚਲੋ, ਬਹੁਤ ਵਧੀਆ ਲੱਗਿਆ ਜੀ ਬਾਪੂ ਵਰਗੇ ਨਾਲ ਗੱਲਾਂ ਬਾਤ ਕਰਕੇ, ਸਮਾਂ ਦਿੱਤਾ। ਬਹੁਤ ਬਹੁਤ ਧੰਨਵਾਦ ਬਾਪੂ ਜੀ।
ਆਜੋ ਜੀ, ਬਾਬੇ ਨਾਲ ਕਰਕੇ ਗੱਲਬਾਤ ਪਾਈਏ ਪਿੰਡ ਨੂੰ ਫੇਰੀ। ਪਿੰਡ ਦਾ ਨਾਮ Lehri, Lehri, Lehri. ਸਭ ਤੋਂ ਪਹਿਲਾਂ ਦੋਸਤ ਇੱਕ ਬੇਨਤੀ ਕਰਦੇ ਆਂ, ਤੁਹਾਡਾ ਪਿੰਡ ਵੀ ਬਹੁਤ ਜਲਦ ਸਾਡੀ ਟੀਮ ਕਵਰੇਜ ਕਰੂਗੀ, ਤੇ ਇਸ ਲਈ ਸਾਡੇ ਚੈਨਲ ਪਿੰਡਾਂ ਵਿੱਚੋਂ ਪਿੰਡ ਨੂੰ ਜਲਦ ਤੋਂ ਜਲਦ like, comment, share, follow, subscribe ਜ਼ਰੂਰ ਕਰ ਲਓ ਜੀ, ਤਾਂ ਜੋ ਤੁਹਾਡਾ ਪਿੰਡ ਜਦੋਂ ਵੀਡੀਓ ਆ ਗਈ ਤੇ ਨਾਲ ਦੀ ਨਾਲ ਤੁਹਾਡੇ ਕੋਲ ਆ ਜਾਵੇ। ਇੰਨੀ ਕੁ ਬੇਨਤੀ ਸਾਡੀ ਜ਼ਰੂਰ ਕਬੂਲ ਕਰਿਓ ਜੀ। ਪਿੰਡਾਂ ਵਿੱਚੋਂ ਪਿੰਡ ਦੀ ਟੀਮ ਬਾਈ ਅਮਰਜੀਤ ਲਿਖਾਰੀ ਵਰਗੇ।